ਗੁਜਰਾਤ ਦੇ ਸ਼ਹਿਰ ਅਹਿਮਦਾਬਾਦ ਦੇ ਵਿੱਚ ਬਹੁਤ ਵੱਡੀ ਚਾਈਨਾ ਡੋਰ ਦੀ ਫੈਕਟਰੀ ਫੜੀ ਗਈ ਹੈ। ਤੁਸੀਂ ਫੈਕਟਰੀ ਦੇਖੋ, ਕਿੱਡੀ ਵੱਡੀ ਫੈਕਟਰੀ ਸਰੇਆਮ ਚੱਲ ਰਹੀ ਸੀ, ਜਿਸ ਨੂੰ ਹਜ਼ਾਰਾਂ ਵਰਕਰ ਚਲਾ ਰਹੇ ਸੀਗੇ। ਕਮਾਲ ਦੀ ਗੱਲ ਇਹ ਹੈ ਕਿ ਚਾਈਨਾ ਡੋਰ ਜਿਹੜੀ ਹੈ ਉਹ ਗੁਜਰਾਤ ਤੋਂ ਬਣ ਕੇ ਸਾਰੇ ਇੰਡੀਆ ਦੇ ਵਿੱਚ ਆ ਰਹੀ ਹੈਗੀ ਹੈ। ਇਹ ਕੋਈ ਚਾਈਨਾ ਤੋਂ ਨਹੀਂ ਬਣ ਕੇ ਆ ਰਹੀ। ਚਾਈਨਾ ਤੋਂ ਤਾਂ ਸਿਰਫ ਮੱਛੀ ਫੜਨ ਵਾਲਾ ਧਾਗਾ ਹੁੰਦਾ ਹੈ, ਜਿਸ ਨੂੰ ਇਹ ਇੱਥੇ ਰੰਗ ਤੇ ਹੋਰ ਕੈਮੀਕਲ ਚੜ੍ਹਾ ਚੜ੍ਹਾ ਕੇ, ਉਹਦੇ 'ਤੇ ਰੈਪਰ ਲਗਾ ਲਗਾ ਕੇ ਇੱਥੇ ਵੇਚੀ ਜਾਂਦੇ ਆਪਣੇ ਦੇਸ਼ ਦੇ ਵਿੱਚ ਹੀ। ਐਡੀ ਵੱਡੀ ਫੈਕਟਰੀ ਲੱਗੀ ਹੋਈ ਹੈ। ਤੁਸੀਂ ਸਮਾਨ ਦੇਖੋ, ਤੁਸੀਂ ਸੈਟਅਪ ਦੇਖੋ ਕਿੱਡਾ ਵੱਡਾ ਹੈ। ਇਹਦੇ ਉੱਤੇ ਹਜ਼ਾਰਾਂ ਲੇਬਰ ਕੰਮ ਕਰ ਰਹੀ ਹੋਣੀ ਹੈ। ਬੰਦਿਆਂ ਦਾ ਹੌਸਲਾ, ਕੋਈ ਤਾਂ ਕਾਰਨ ਹੋਊਗਾ ਵੀ ਜਿਹੜਾ ਇੱਥੇ ਕਰੋੜਾਂ ਰੁਪਇਆਂ ਦਾ ਜਿਹੜਾ ਮਾਲ ਇੱਥੇ ਜ਼ਬਤ ਹੋ ਗਿਆ। ਐਡੀ ਵੱਡੀ ਫੈਕਟਰੀ ਲੱਗੀ ਹੈਗੀ ਹੈ, ਕੀ ਸਰਕਾਰ ਨੂੰ ਇਹਦੀ ਖਬਰ ਨਹੀਂ ਸੀਗੀ? ਇਹ ਕੀਤਾ ਤਾਂ ਚਲੋ ਪ੍ਰਸ਼ਾਸਨ ਨੇ ਹੀ ਹੈਗਾ ਸਾਰਾ ਕੰਮ, ਪਰ ਇਹ ਐਡੇ ਵੱਡੇ ਲੈਵਲ ਦੇ ਉੱਤੇ ਫੈਕਟਰੀ ਗੁਜਰਾਤ ਦੇ ਵਿੱਚ ਹੀ ਚਲਦੀ ਪਈ ਹੈਗੀ ਹੈ, ਜਿਹੜੀ ਇੱਥੇ ਡੋਰਾਂ ਤਿਆਰ ਕਰ ਕਰਕੇ ਸਾਰੇ ਇੰਡੀਆ ਦੇ ਵਿੱਚ ਸਪਲਾਈ ਕੀਤੀ ਜਾ ਰਹੀ ਹੈ। ਦੇਖੋ ਤੁਸੀਂ ਢੇਰ ਦੇਖੋ, ਭਾਂਤ ਭਾਂਤ ਦੀਆਂ ਰੈਪਰ ਚੜ੍ਹਾ ਚੜ੍ਹਾ ਕੇ ਇੱਥੇ ਦੀ ਇਹ ਭੇਜੇ ਜਾਂਦੇ ਆ, ਕਿਸੇ ਤੇ ਕਿਹੜੀ ਕੰਪਨੀ ਦਾ ਨਾਂ ਲਿਖ ਕੇ, ਕਿਸੇ ਤੇ ਕਿਹੜੀ ਕੰਪਨੀ ਦਾ ਨਾਂ ਲਿਖ ਕੇ। ਐਡੀ ਇਹ ਵੱਡੀ ਮਸ਼ੀਨਰੀ, ਐਡਾ ਵੱਡਾ ਸੈਟਅਪ। ਇਹ ਜਿਹੜੀ ਜਾਨਲੇਵਾ ਡੋਰ ਹੈ, ਇਹਦਾ ਨਾਮ ਹੀ ਇਕੱਲਾ ਚਾਈਨਾ ਡੋਰ ਹੈ। ਇੰਡੀਆ ਦੇ ਵਿੱਚ ਬਣਾ ਕੇ ਇਸ ਨੂੰ ਇੱਥੇ ਵੇਚਿਆ ਜਾ ਰਿਹਾ ਹੈਗਾ। ਲੋਕਾਂ ਨੂੰ ਬੇਨਤੀ ਹੈ ਵੀ ਇਸ ਜਾਨਲੇਵਾ ਡੋਰ ਤੋਂ ਬਚੋ। ਅੱਡ ਅੱਡ ਤਰ੍ਹਾਂ ਦੇ ਰੈਪਰ ਚੜ੍ਹਾ ਕੇ ਦੇਖੋ ਕਿਵੇਂ ਵੇਚਿਆ ਜਾ ਰਿਹਾ ਮਾਲ।